ਰਹੀਮਪੁਰ ਦੇ ਵਿੱਚ ਪੰਜ ਵਿਅਕਤੀ ਨਸ਼ੇ ਕਾਰਨ ਮਰ ਗਏ ਆ।
ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਤੇ ਨਸ਼ਿਆਂ ਨੂੰ ਲੈ ਕੇ ਜੋ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ ਤੇ ਤੁਸੀਂ ਬਖੂਬੀ ਇਹਨਾਂ ਹਾਲਾਤਾਂ ਤੋਂ ਜਾਣੂ ਹੋ ਕਿਵੇਂ ਨੌਜਵਾਨੀ ਗਰਕ ਰਹੀ ਹੈ ਇਹਨਾਂ ਨਸ਼ਿਆਂ ਦੇ ਵਿੱਚ। ਸਭ ਤੋਂ ਵੱਡਾ ਜਿਹੜਾ ਚਿੱਟੇ ਦਾ ਨਸ਼ਾ, ਉਸ ਦਾ ਜਿਹੜਾ ਵਪਾਰ ਵੱਡੀ ਪੱਧਰ ਤੱਕ ਪੰਜਾਬ ਦੇ ਵਿੱਚ ਹੋ ਰਿਹਾ, ਉਸ ਨੂੰ ਲੈ ਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਗਿਆ ਮਿੰਨੀ ਸਕੱਤਰੇਤ ਦੇ ਨਜ਼ਦੀਕ। ਤੇ ਗੱਲ ਕਰਦੇ ਹਾਂ ਇੱਥੇ ਪ੍ਰਧਾਨ ਸਾਹਿਬ ਦੇ ਨਾਲ, ਵਰਿੰਦਰ ਬੱਧਨ ਜੀ ਸਾਡੇ ਨਾਲ ਮੌਜੂਦ ਨੇ, ਸ਼ਹਿਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ। ਹਾਂਜੀ, ਕੀ ਕਹਿਣਾ ਚਾਹੋਗੇ ਸਰ, ਜੋ ਧਰਨਾ ਤੁਸੀਂ ਲਗਾਇਆ ਅਣਮਿੱਥੇ ਸਮੇਂ ਲਈ, ਜਿਹੜਾ ਨਸ਼ੇ ਦਾ ਵਪਾਰ ਇੱਥੇ ਹੋ ਰਿਹਾ ਤੇ ਨੌਜਵਾਨੀ ਜਿਹੜੀ ਹੈ ਨਸ਼ੇ ਵਿੱਚ ਗਰਕ ਜਾ ਰਹੀ ਹੈ ਜੀ?
ਜੈ ਭੀਮ, ਜੈ ਭਾਰਤ। ਮੈਂ ਵਰਿੰਦਰ ਬੱਧਨ, ਸ਼ਹਿਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ। ਅੱਜ ਜਿਹੜਾ ਸਾਡਾ ਨਸ਼ੇ ਦੇ ਖਿਲਾਫ ਦੂਜੇ ਦਿਨ ਧਰਨਾ ਜਾਰੀ ਹੈ, ਕਿਉਂਕਿ ਸਰਕਾਰਾਂ ਨੇ ਪਹਿਲਾਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਸੀਗੇ ਕਿ ਆਪਾਂ ਜਿਹੜਾ ਹੈਗਾ ਪੰਜਾਬ ਨੂੰ ਆਹ ਨਸ਼ਾ ਮੁਕਤ ਕਰਾਵਾਂਗੇ, 2 ਮਹੀਨੇ ਦੇ ਵਿੱਚ ਆਪਾਂ ਨਸ਼ਾ ਮੁਕਤ ਕਰਾਵਾਂਗੇ। ਪਰ ਹੁਣ ਹਾਲਾਤ ਇਹ ਹੋ ਗਏ ਆ ਕਿ ਪਹਿਲਾਂ ਨਸ਼ਾ ਕਾਂਗਰਸ ਦੇ ਟਾਈਮ ਵਿਕਦਾ ਤਾਂ ਜ਼ਰੂਰ ਸੀਗਾ, ਪਰ ਜਦ ਦੀ ਇਹ ਸਰਕਾਰ ਆਈ ਹੈ, ਨਸ਼ਾ ਹਰ ਘਰ, ਹਰ ਪਿੰਡ, ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗ ਪਿਆ। ਪਿੱਛੇ ਜਿਹੇ ਮੇਰੇ ਵੀਰ ਨੇ ਇੱਕ ਪੋਸਟ ਪਾਈ ਸੀਗੀ, social media ਤੇ ਪਾਈ ਸੀਗੀ ਕਿ ਰਹੀਮਪੁਰ ਦੇ ਵਿੱਚ ਪੰਜ ਵਿਅਕਤੀ ਨਸ਼ੇ ਕਾਰਨ ਮਰ ਗਏ ਆ। ਪਰ ਸਰਕਾਰਾਂ ਨੂੰ ਮੈਨੂੰ ਲੱਗਦਾ ਸਰਕਾਰਾਂ ਦੇ ਨਾਲ ਨਾਲ ਪ੍ਰਸ਼ਾਸਨ ਵੀ ਉਹਨਾਂ ਨਾਲ ਰਲਿਆ ਮਿਲਿਆ ਗਿਆ, ਕਿਉਂਕਿ ਪ੍ਰਸ਼ਾਸਨ ਨੂੰ ਦਿਖਾਈ ਨਹੀਂ ਦਿੰਦਾ ਕਿ ਜਿਹੜਾ ਨਸ਼ਾ ਹੈਗਾ ਹਰ ਮੁਹੱਲੇ, ਹਰ ਸ਼ਹਿਰ, ਹਰ ਗਲੀ ਦੇ ਵਿੱਚ ਵਿਕਦਾ ਪਿਆ। ਤੇ ਜਦ ਤੱਕ ਸਾਨੂੰ ਜ਼ਿਲ੍ਹੇ ਦੇ ਵਿੱਚ ਇਹ ਨਸ਼ਾ ਮੁਕਤ ਨਹੀਂ ਹੁੰਦਾ, ਤਦ ਤੱਕ ਸਾਡਾ ਧਰਨਾ ਇਸ ਤਰ੍ਹਾਂ ਹੀ ਜਾਰੀ ਰਹੂਗਾ।
ਨਸ਼ਾ ਜਿਹੜਾ ਸੀ ਫੀਮ ਦਾ ਸੀ, ਡੋਡਿਆਂ ਦਾ ਸੀ, ਪਰ ਜਿਹੜਾ ਹੁਣ ਚਿੱਟੇ ਨੇ ਆਪਣੀ ਇੱਕ ਸਤ੍ਹਾ ਬਣਾ ਲਈ ਆ ਇੱਕ ਤਰ੍ਹਾਂ ਨਾਲ, ਉਹ ਵੀ ਜਿੱਦਾਂ ਪੰਜਾਬ 'ਚ ਸਰਕਾਰਾਂ ਬਣਦੀਆਂ ਨੇ, ਉਹ ਨੇ ਵੀ ਆਪਣਾ ਇੱਕ ਸਥਾਨ ਜਿਹੜਾ ਮਜ਼ਬੂਤ ਕਰ ਲਿਆ। ਕਦੋਂ ਤੱਕ ਇਹ ਇਸ ਤਰ੍ਹਾਂ ਚੱਲਦਾ ਰਹੇਗਾ ਤੇ ਕਦੋਂ ਤੱਕ ਨੌਜਵਾਨੀ ਜਿਹੜੀ ਹੈ ਇਸ ਦੇ ਵਿੱਚ, ਇਸ ਦਲਦਲ ਦੇ ਵਿੱਚ ਗਰਕਦੀ ਰਹੇਗੀ?
ਨੌਜਵਾਨੀ ਹੁਣ ਤਾਂ ਮੈਂ ਤਾਂ ਕਹਿੰਦਾ ਪੂਰੀ ਤਰ੍ਹਾਂ ਦਲਦਲ ਦੇ ਵਿੱਚ ਫਸੀ ਪਈ ਹੈਗੀ ਹੈ। ਅੱਜ ਹਰ ਕੋਈ ਬੰਦਾ ਚਾਹੁੰਦਾ ਹੈ ਕਿ ਆਪਾਂ ਪੰਜਾਬ ਛੱਡ ਕੇ ਬਾਹਰ ਚਲੇ ਜਾਈਏ। ਇਹਦਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਾ ਹੈਗਾ ਕਿ ਜਨਤਾ ਨਹੀਂ ਚਾਹੁੰਦੀ ਹੈਗੀ ਕਿ ਸਾਡੇ ਬੱਚੇ ਇੱਥੇ ਰਹਿਣ, ਕਿਉਂਕਿ ਹੁਣ ਦੇਖੋ ਹਰ ਕੋਈ ਬੰਦਾ ਚਾਹੁੰਦਾ ਕਿ ਮੇਰੇ ਬੱਚੇ ਸਾਫ਼ ਸੁਥਰੇ ਹੋਣ, ਤੇ ਇਸ ਲਈ ਉਹ ਚਾਹੁੰਦਾ ਕਿ ਮੇਰੇ ਬੱਚੇ ਬਾਹਰ ਹੋਣ, ਇਸ ਨਸ਼ੇ ਤੋਂ ਮੁਕਤ ਹੋਣ, ਤਾਂ ਉਹ ਪੰਜਾਬ ਨੂੰ ਸਾਰਾ ਛੱਡ ਕੇ ਬਾਹਰ ਜਾ ਰਹੇ ਆ।
ਕੀ ਕਹਿਣਾ ਹੋਗੇ ਸਰ, ਪੰਜਾਬ ਦੀਆਂ ਇਹਨਾਂ ਗਤੀਵਿਧੀਆਂ ਨੂੰ ਲੈ ਕੇ ਜਿਹੜੇ ਪੰਜਾਬ ਸਰਕਾਰ ਵੱਲੋਂ ਵਾਅਦੇ ਵੀ ਕੀਤੇ ਗਏ ਸਨ?
ਸਰ, ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ, ਇਹ ਪੰਜਾਬ ਪੁਲਿਸ ਦੇ ਜਿਹੜੇ ਥੱਲੇ ਵਾਲੇ ਲੈਵਲ ਦੇ ਅਫਸਰ ਆ ਨਾ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਇਹ ਜਿਹੜਾ ਨਸ਼ਾ, ਚਿੱਟਾ ਨਸ਼ਾ ਨਾ, ਇਹ ਵਿਕ ਰਿਹਾ ਹੈ, ਗੋਲੀਆਂ ਵਿਕ ਰਹੀਆਂ। ਕਿਉਂਕਿ ਪਿੱਛੇ ਜਿਹੇ ਦੇਖਣ ਦੇ ਵਿੱਚ ਆਇਆ ਕਿ ਹਸਪੀਟਲ ਦੇ ਵਿੱਚ ਇੱਕ ਬੰਦਾ ਗੋਲੀਆਂ ਵੇਚਣ ਵਾਲੇ ਕੋਲ 400 ਗੋਲੀ ਫੜੀ ਗਈ।
ਤਾਂ ਉੱਥੇ ਦੇ ਜਿਹੜੇ SHO ਸਾਹਿਬ ਸੀ, ਕਹਿੰਦੇ ਵੀ ਇਹ 6 ਮਹੀਨੇ ਲਈ ਹੁਣ ਇਹ ਜੇਲ੍ਹ ਦੀ ਹਵਾ ਖਾਊਗਾ। ਜਦੋਂ ਅਸੀਂ ਤਿੰਨ ਕੁ ਦਿਨਾਂ ਬਾਅਦ ਦੇਖਿਆ ਤੇ ਉਹੀ ਬੰਦਾ ਫਿਰ ਗੋਲੀਆਂ ਵੇਚਦਾ ਪਿਆ ਸੀ। ਜਾਂ ਤਾਂ ਫਿਰ ਇਹ SSP ਸਾਹਿਬ ਦੀ ਨੌਲੇਜ ਦੇ ਵਿੱਚ ਹੈ ਨਹੀਂ ਵੀ ਥੱਲੇ ਕੀ ਹੋ ਰਿਹਾ, ਕਿਉਂ SSP ਸਾਹਿਬ ਦੇ ਤਾਂ ਮੈਨੂੰ ਲੱਗਦਾ ਵੀ ਜਿਹੜੇ ਐਫਰਟ ਆ ਉਹ ਵਧੀਆ ਆ, ਪਰ ਜਿਹੜੀ ਥੱਲੇ ਦੇ ਲੈਵਲ ਦੇ ਉੱਤੇ ਨਾ ਕੁਛ ਗੜਬੜ ਆ, ਇਹਨੂੰ ਠੀਕ ਕਰਨਾ ਪਊਗਾ ਤਾਂ ਹੀ ਨਸ਼ਾ ਜਿਹੜਾ ਇਹ ਬੰਦ ਹੋ ਸਕਦਾ ਹੈ।
ਕਾਸੋ ਸਰਚ ਅਭਿਆਨ ਵੀ ਚਲਾਇਆ ਸੀ, ਤਾਂ ਉਸ ਦੇ ਤਹਿਤ ਵੀ SSP ਸਾਹਿਬ ਨੇ ਖੁਦ ਵੀ ਉੱਥੇ ਰੈਕਿੰਗ ਕੀਤੀ ਸੀ, ਤਾਂ ਉਹਦੇ ਵਿੱਚ ਵੀ ਕੁਝ ਮੁਲਜ਼ਮ ਦੋਸ਼ੀ ਫੜੇ ਗਏ ਸਨ। ਤਾਂ ਕੀ ਕਹਿਣਾ ਚਾਹੋਗੇ ਕਿ SSP ਸਾਹਿਬ ਦੇ ਧਿਆਨ ਦੇ ਵਿੱਚ ਸਾਰਾ ਮਾਮਲਾ ਹੈਗਾ ਜੀ?
SSP ਸਾਹਿਬ ਜਦੋਂ ਸਰਚ ਅਭਿਆਨ ਚਲਾਉਂਦੇ ਆ ਨਾ, ਜਦੋਂ ਆਪਾਂ ਮੰਨ ਲਓ ਰੇਡ ਮਾਰਦੇ ਚਾਰ ਚਾਰ ਗੱਡੀਆਂ ਨਾਲ, ਉਹ ਜਿਹੜੇ ਬੰਦਿਆਂ ਨੂੰ ਅਸੀਂ ਫੜਨ ਜਾਂਦੇ ਆ ਉਹ ਤਾਂ ਘਰ ਮਿਲਦੇ ਹੀ ਨਹੀਂ। ਉਹਨਾਂ ਨੂੰ ਇੱਦਾਂ ਲੱਗਦਾ ਜਿੱਦਾਂ ਛੋਟੇ ਜਿਹੜੇ ਮੁਲਾਜ਼ਮ ਆ ਪਹਿਲਾਂ ਇਨਫੋਰਮੇਸ਼ਨ ਦੇ ਦਿੰਦੇ ਆ। ਇਸ ਕਰਕੇ ਜਿਹੜਾ ਸਰਚ ਅਭਿਆਨ ਆ, ਇਹ ਜਿਹੜਾ ਸਿਵਲ ਵਰਦੀ ਦੇ ਵਿੱਚ ਜਿਹੜੇ ਦੋ ਦੋ ਚਾਰ ਚਾਰ ਬੰਦੇ ਜੇ ਫੜਨਾ ਚਾਹਣ SSP ਸਾਹਿਬ, ਤਾਂ ਸਿਵਲ ਵਰਦੀ ਦੇ ਵਿੱਚ ਮੁਲਾਜ਼ਮ ਭੇਜੇ ਜਾਣ ਤਾਂ ਹੀ ਨਸ਼ੇ ਵਾਲੇ ਫੜ ਸਕਦੇ ਆ। ਸਰਚ ਅਭਿਆਨ ਦੇ ਨਾਲ ਤਾਂ ਲੋਕੀ ਨਸ਼ੇ ਵਾਲੇ ਵੀ ਜਾਗਰਤ ਹੋ ਜਾਂਦੇ ਵੀ ਇਹ ਸਾਨੂੰ ਫੜਨ ਆ ਰਹੇ ਆ।
ਕੀ ਸਰ ਕਹਿਣਾ ਚਾਹੋਗੇ ਇਸ ਮੁੱਦੇ ਤੇ? ਕਹਿ ਰਹੇ ਨੇ ਭਾਈ ਸਾਹਿਬ ਕਿ ਜਿਹੜਾ ਸਰਕਾਰ ਤੇ ਜਿਹੜੇ ਦੋਸ਼ੀ ਨੇ ਉਹਦੇ ਮਿਲੀ ਭੁਗਤ ਹੈ ਸਾਰੀ।
ਬਿਲਕੁਲ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਦਿਨ ਪਰ ਦਿਨ ਜ਼ਿਆਦਾ ਹੋ ਰਿਹਾ ਹੈ, ਪ੍ਰਸ਼ਾਸਨ ਔਰ ਜਿਹੜੇ ਚਿੱਟੇ ਦੇ ਸਮਗਲਰ ਹੈ ਉਹਨਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ ਹੈ। ਜਦੋਂ ਪੁਲਿਸ ਰੇਡ ਕਰਦੀ ਆ ਤੇ ਜਿਹੜੇ ਪੁਲਿਸ ਦੇ ਥੱਲੇ ਵਾਲੇ ਅਧਿਕਾਰੀ ਆ, ਉਹ ਜਿਹੜਾ ਚਿੱਟਾ ਵੇਚਣ ਵਾਲੇ ਲੋਕਾਂ ਨੂੰ ਪਹਿਲੇ ਇਤਲਾਹ ਦਿੰਦੇ ਵੀ ਤੇਰੇ ਘਰ ਰੇਡ ਹੋਣਾ, ਉਹ ਪਹਿਲੇ ਹੀ ਲੋਕ ਲਾ ਕੇ ਦੌੜ ਜਾਂਦਾ ਆ ਤੇ ਉਹ ਫਿਰ ਪਕੜ ਚੋਂ ਬਾਹਰ ਹੋ ਜਾਂਦੇ ਆ। ਇਹ ਮਿਲੀ ਭੁਗਤ ਨਾਲ ਸਾਰਾ ਹੋ ਰਿਹਾ ਹੈ ਔਰ ਸਰਕਾਰ ਔਰ ਪ੍ਰਸ਼ਾਸਨ ਨੂੰ ਬਿਲਕੁਲ ਧਿਆਨ ਦੇਣਾ ਚਾਹੀਦਾ ਹੈ। ਅਸੀਂ ਸਾਡੇ ਮਾਨਯੋਗ SSP ਸਾਹਿਬ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਤੁਸੀਂ ਇਹ ਜਿਹੜਾ ਸਰਚ ਅਭਿਆਨ ਚਲਾਉਂਦੇ ਆ, ਸਿਵਲ ਵਰਦੀ ਵਿੱਚ ਚਲਾਇਆ ਜਾਵੇ ਤਾਂ ਜੋ ਦੋਸ਼ੀ ਤੁਰੰਤ ਫੜੇ ਜਾਣ।
ਜਿਹੜਾ ਹੁਣ ਤੁਹਾਡਾ ਧਰਨਾ ਸ਼ੁਰੂ ਹੋਇਆ ਅਣਮਿੱਥੇ ਸਮੇਂ ਲਈ, ਕਦੋਂ ਤੱਕ ਚੱਲੇਗਾ ਜੀ?
ਇਹ ਅਣਮਿੱਥੇ ਸਮੇਂ ਲਈ ਬਹੁਜਨ ਸਮਾਜ ਪਾਰਟੀ ਦੇ ਬੈਨਰ ਥੱਲੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਅਣਮਿੱਥੇ ਲਈ ਚੱਲਣਾ ਹੈ ਕਿ ਜਿੰਨ ਤੱਕ ਪ੍ਰਸ਼ਾਸਨ ਔਰ SSP ਜਿਹੜੇ ਜ਼ਿਲ੍ਹੇ ਦੇ ਪੁਲਿਸ ਮੁਖੀ ਆ, ਉਹ ਆ ਕੇ ਭਰੋਸਾ ਨਹੀਂ ਦਿੰਦੇ ਵੀ ਅਸੀਂ ਇਹਦੇ ਖਿਲਾਫ ਕੋਈ ਨਾ ਕੋਈ ਵੱਡਾ ਉਪਰਾਲਾ ਕਰਾਂਗੇ, ਓਨੇ ਤੱਕ ਨਿਰੰਤਰ ਇਹ ਧਰਨਾ ਚੱਲਦਾ ਰਹੇਗਾ।